ਅੱਜ Panthik ਅਕਾਲੀ ਲਹਿਰ ਜ਼ਿਲ੍ਹਾ ਗੁਰਦਾਸਪੁਰ ਦੀ ਵਰਕਿੰਗ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਰਵੇਲ ਸਿੰਘ ਜੀ ਸਹਾਇਪੁਰ, ਜਨਰਲ ਸਕੱਤਰ ਸਰਦਾਰ ਰਣਜੀਤ ਸਿੰਘ ਜੀ ਕਲਾਨੌਰ, ਸ਼੍ਰੋਮਣੀ ਕਮੇਟੀ ਹਲਕਾ ਇੰਚਾਰਜ ਭਾਈ ਲਖਵਿੰਦਰ ਸਿੰਘ ਜੀ ਖਾਲਸਾ ਆਦੀਆਂ, ਰਜਿੰਦਰ ਸਿੰਘ ਜੀ ਭੰਗੂ, ਕੁਲਦੀਪ ਸਿੰਘ ਜਾਂਗਲਾ ਤੇ ਹੋਰ Panthik ਅਕਾਲੀ ਲਹਿਰ ਦੇ ਸਰਗਰਮ ਮੈਂਬਰਾਂ ਤੇ ਅਹੁਦੇਦਾਰਾਂ ਦੀ ਅਗਵਾਈ ਹੇਠ ਰਾਵੀ ਦਰਿਆ ਦੇ ਨਾਲ ਪੈਂਦੇ ਪਿੰਡ ਆਦੀਆਂ ਦੇ ਗੁਰਦੁਆਰਾ ਸਾਹਿਬ ਦੇ ਖੁੱਲ੍ਹੇ ਪੰਡਾਲ ਦੇ ਅੰਦਰ ਇੱਕ ਪ੍ਰਭਾਵਸ਼ਾਲੀ ਮੈਡੀਕਲ ਕੈਂਪ ਲਗਾਇਆ ਗਿਆ। Panthik ਅਕਾਲੀ ਲਹਿਰ ਵੱਲੋਂ ਲਗਾਏ ਗਏ ਇਸ ਕੈਂਪ ਦੇ ਵਿੱਚ 100 ਦੇ ਕਰੀਬ ਮਰੀਜ਼ਾਂ ਨੇ ਲੋੜ ਅਨੁਸਾਰ ਆਪਣਾ ਇਲਾਜ ਕਰਵਾਇਆ ਤੇ ਉਹਨਾਂ ਨੂੰ Panthik ਅਕਾਲੀ ਲਹਿਰ ਵੱਲੋਂ ਮੁਫਤ ਦਵਾਈਆਂ ਦਿੱਤੀਆਂ ਗਈਆਂ। ਇਸੇ ਕੜੀ ਦੇ ਤਹਿਤ ਅੱਜ Panthik ਅਕਾਲੀ ਲਹਿਰ ਸੱਦੇ ਤੇ ਸਿੰਬਲ ਡਿਵੈਲਪਮੈਂਟ ਸੁਸਾਇਟੀ ਜੰਮੂ ਦੇ ਨੌਜਵਾਨ ਅਤੇ ਉਹਨਾਂ ਦੇ ਅਹੁਦੇਦਾਰ, ਵਲੰਟੀਅਰਾਂ ਤੇ ਸੇਵਾਦਾਰਾਂ ਨੇ ਆਪਣੇ ਪੱਧਰ ਤੇ ਯਤਨ ਕਰਕੇ ਜੰਮੂ ਤੋਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚ ਕਰਕੇ ਚਾਰ ਫੋਗ ਮਸ਼ੀਨਾਂ ਨਾਲ ਲੈ ਕੇ ਤੇ ਨੇੜੇ ਨੇੜੇ ਲੱਗਦੇ ਪਿੰਡਾਂ ਦੀਆਂ ਗਲੀਆਂ, ਨਾਲੀਆਂ ਤੇ ਹੋਰ ਢੁਕਵੇਂ ਥਾਵਾਂ ਤੇ ਮੱਛਰ ਮਾਰ ਦਵਾਈ ਦਾ ਸਪਰੇਅ ਕੀਤਾ ਗਿਆ। ਉਹਨਾਂ ਦੀ ਇਸ ਕਾਰਵਾਈ ਦੀ ਹਲਕੇ ਦੇ ਲੋਕਾਂ ਵੱਲੋਂ ਬੜੀ ਪ੍ਰਸ਼ੰਸਾ ਕੀਤੀ ਗਈ ਤੇ Panthik ਅਕਾਲੀ ਲਹਿਰ ਨੇ ਵੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। Panthik ਅਕਾਲੀ ਲਹਿਰ ਦੇ ਅਹੁਦੇਦਾਰਾਂ ਨੇ ਕਿਹਾ ਕਿ ਜਿਹੜੇ ਵੀ ਵਿਅਕਤੀ ਨੂੰ ਕਿਸੇ ਵੀ ਪ੍ਰਕਾਰ ਦੀ ਦਵਾਈ ਦੀ ਲੋੜ ਆ ਜਾਂ ਉਹਨਾਂ ਨੂੰ ਕੋਈ ਮੈਡੀਕਲ ਸਹੂਲਤ ਦੀ ਲੋੜ ਆ, ਉਹ ਤੁਰੰਤ ਗੁਰੂ ਘਰ ਆਦੀਆਂ ਵਿਖੇ ਪਹੁੰਚ ਕਰਕੇ ਜਾਂ ਲਖਵਿੰਦਰ ਸਿੰਘ ਜੀ ਨਾਲ ਤਾਲਮੇਲ ਕਰਕੇ ਤੇ ਆਪਣਾ ਇਲਾਜ ਜਾਂ ਸਮੱਗਰੀ ਲੋੜ ਅਨੁਸਾਰ ਲੈ ਸਕਦਾ ਵਾ। ਕੋਈ ਕਿਸੇ ਵੀ ਵਿਅਕਤੀ ਨੂੰ ਹਲਕੇ ਦੇ ਅੰਦਰ ਪਸ਼ੂਆਂ ਵਾਸਤੇ ਚਾਰਾ, ਚੋਕਰ ਜਾਂ ਫੀਡ ਜਾਂ ਤੂੜੀ ਕਿਸੇ ਵੀ ਪ੍ਰਕਾਰ ਦੀ ਲੋੜ ਹੋਵੇ ਤੇ ਉਹ ਲਖਵਿੰਦਰ ਸਿੰਘ ਜੀ ਆਦੀਆਂ ਦੇ ਨਾਲ ਤਾਲਮੇਲ ਕਰਕੇ ਉੱਥੇ ਲੈ ਸਕਦਾ ਵਾ। ਮੌਕੇ ਤੇ ਵੀ ਅਨੇਕਾਂ ਲੋਕਾਂ ਨੂੰ ਇਹ ਸਮਾਨ ਵੰਡਿਆ ਗਿਆ ਔਰ ਪਿੰਡ ਪਿੰਡ, ਘਰ ਘਰ ਜਾ ਕੇ ਲੋੜ ਅਨੁਸਾਰ ਸਮੱਗਰੀ ਲੋਕਾਂ ਨੂੰ ਖਾਣ ਵਾਸਤੇ ਤੇ ਪਸ਼ੂਆਂ ਦੇ ਚਾਰੇ ਵਾਸਤੇ ਵੰਡੀ ਗਈ। ਇਹ ਗੱਲ ਇੱਥੇ ਮੈਂ ਵਰਣਨਯੋਗ ਆ ਕਿ ਉਹ ਕਿਸੇ ਪ੍ਰਕਾਰ ਦੀ ਖਾਦ ਵਾਲੀ ਚੀਜ਼ ਨੂੰ ਜਾਂ ਪਸ਼ੂਆਂ ਦੇ ਵਾਸਤੇ ਉਹੀ ਚੀਜ਼ ਲੈਣ ਜਿਹਨੂੰ ਲੋੜ ਆ, ਬਿਨਾਂ ਵਜ੍ਹਾ ਕੋਈ ਵੀ ਮੁਫਤ ਸਹੂਲਤ ਆ ਉਹਨੂੰ ਅਵੇਲ ਨਾ ਕਰਨ, ਨਾ ਵਰਤਣ ਤੇ ਨਾ ਬੇਲੋੜੀ ਚੀਜ਼ ਆਪਣੇ ਘਰਾਂ ਨੂੰ ਖੜਨ।